ਪੰਜਾਬ 'ਚ ਏਡੇ ਵੱਡੇ ਹੜ੍ਹ ਆਏ, ਤੁਸੀਂ ਕਦੋਂ ਇਹ ਮੁੱਖ ਮੰਤਰੀ ਜਿਹੜਾ ਕਹਿੰਦਾ ਸੀ ਮੈਂ ਸਾਈਕਲ ਤੇ ਸੜਕਾਂ ਤੇ ਘੁੰਮੂੰਗਾ, ਗੱਡੀ 'ਚੋਂ ਨਹੀਂ ਨਿਕਲੂੰਗਾ, ਤੁਸੀਂ ਇਹਨੂੰ ਕਦੋਂ ਹੜ੍ਹਾਂ ਦੇ ਪਾਣੀ 'ਚ ਦੇਖਿਆ? ਪਹਿਲਾਂ ਤੁਸੀਂ ਮੋਦੀ ਸਾਹਿਬ ਜਦੋਂ ਆਏ, ਤੁਸੀਂ ਪੀਤੀ ਹੋਈ ਸੀ ਦਾਰੂ, ਪਰ ਜਾ ਕੇ ਤੁਸੀਂ ਦਾਖਲ ਹੋ ਗਏ ਫੋਰਟਿਸ 'ਚ ਵੀ ਮੈਂ ਬਿਮਾਰ ਹਾਂ। ਇੰਨੀ ਦਾਰੂ ਪੀ ਕੇ ਤਾਂ ਬਿਮਾਰ ਹੋਊਗਾ ਹੀ ਬੰਦਾ। ਇਹ ਤਾਂ ਤੁਸੀਂ ਮੈਡੀਕਲ ਸਰਟੀਫਿਕੇਟ, ਤੁਸੀਂ ਆਪਣਾ ਮੈਡੀਕਲ ਸਰਟੀਫਿਕੇਟ ਲੋਕਾਂ ਨੂੰ ਦਿਖਾਓ। ਇੱਕ ਸੀਐਮ should be fit, ਉਹਦਾ ਫਿਟਨੈਸ ਸਰਟੀਫਿਕੇਟ ਜ਼ਰੂਰੀ ਹੈ। ਮੈਂ ਪਹਿਲਾਂ ਕਿਹਾ ਸੀ, ਪੜ੍ਹਿਆ ਲਿਖਿਆ ਹੋਣਾ ਚਾਹੀਦਾ ਹੈ, ਕਿੰਨਾ ਕੰਮ ਕਰਦਾ ਲੋਕਾਂ ਨੂੰ ਪਤਾ ਹੋਣਾ ਚਾਹੀਦਾ ਹੈ, ਕਿੰਨੀ ਦੇਰ ਤੋਂ ਕਿੰਨੀ ਦੇਰ ਉਹਨੇ ਕੀ ਸੋਲਵ ਕੀਤਾ ਲੋਕਾਂ ਨੂੰ ਦੱਸਣਾ ਚਾਹੀਦਾ ਹੈ। ਐਜ਼ ਅ ਐਮਐਲਏ ਮੈਂ ਆਪਣੀ ਵੈਬਸਾਈਟ ਖੋਲ੍ਹੀ ਹੋਈ ਸੀ, ਇੱਕ ਇੱਕ ਪੈਸੇ ਦਾ, ਨਹੀਂ ਤਾਂ ਮੈਨੂੰ ਠੋਕ ਦਿੰਦੇ, ਮੇਰੀਆਂ ਫਾਈਲਾਂ ਇਕੱਠੀਆਂ ਕੀਤੀਆਂ ਹੁੰਦੀਆਂ ਨਾ ਤਾਂ ਮੈਂ ਬੋਲਣ ਜੋਗੀ ਨਾ ਰਹਿੰਦੀ, ਕਿਉਂਕਿ ਜਦੋਂ ਜਾਂਦੇ ਨਾ ਲੁਕਾ ਕੇ ਰੱਖਦੇ ਆ ਫਾਈਲ, ਇਹ ਐਂ ਕਰਦਾ, ਫਿਰ ਪੈਸੇ ਲੈਂਦਾ, ਐਂ ਡਰਾਉਂਦਾ, ਐਂ ਕਰ ਦਿੰਦੇ ਆ ਫਾਈਲ ਨੂੰ, ਤੇ ਜਦੋਂ ਕੰਮ ਪੂਰਾ ਹੋ ਗਿਆ ਫਾਈਲ ਦਬਾ ਦਿੰਦੇ ਆ। ਫਾਈਲ ਉੱਥੇ ਪਈ ਹੈ। ਉਹ ਜਿਹੜੇ ਚੋਰ ਬੰਦੇ ਸੀ ਉਹ ਗੁੰਮ ਗਏ, ਜਿਹੜੀ ਸਰਕਾਰ ਇਹਨੇ ਠੀਕ ਕਰਨੀ ਸੀ ਉਹ ਗਾਇਬ ਹੋ ਗਈ। ਸਿੱਧੂ ਸਾਹਿਬ ਨੂੰ ਬੁਲਾ ਕੇ ਕਹਿੰਦਾ ਮੈਂ ਰੇਤਾ ਬਜਰੀ ਤੇ ਪੈਸਾ ਕਿਵੇਂ ਕਮਾਵਾਂ ਪੰਜਾਬ ਨਾਲ? ਉਹ ਕਹਿੰਦੇ ਤੂੰ ਰੇਤਾ ਬਜਰੀ ਤੇ ਜਿਹੜੀ ਦਾਰੂ ਹੈ ਉਹਨੂੰ ਲੀਗਲਾਈਜ਼ ਕਰ ਦੇ, ਗਵਰਨਮੈਂਟ ਬਣਾ ਦੇ, ਗਵਰਨਮੈਂਟ ਚਾਰ ਚਾਰ ਬੱਚੇ ਸੰਭਾਲਣਗੇ, ਇੱਕ ਇੱਕ ਉਹਨੂੰ ਜਿਹੜਾ ਤੁਹਾਡਾ ਸ਼ਰਾਬ ਦਾ ਠੇਕਾ ਹੈਗਾ ਉਹਨੂੰ ਸੰਭਾਲਣਗੇ ਤੇ ਸਾਰੀ ਐਕਸਾਈਜ਼ ਕਰਨਗੇ। ਤਾਂ ਐਕਸਾਈਜ਼ ਚੋਰੀ ਕਿੱਥੇ ਗਈ? ਪੰਜਾਹ ਹਜ਼ਾਰ ਕਰੋੜ ਐਕਸਾਈਜ਼ ਘੱਟ ਤੋਂ ਘੱਟ ਪੰਜਾਬ ਨੂੰ ਜਮ੍ਹਾਂ ਹੁੰਦਾ ਦਾਰੂ ਚੋਂ, ਕਿੱਥੇ ਹੈ? ਇਹ ਲੋਕਾਂ ਦਾ ਪੈਸਾ ਸੀਗਾ, ਇਹ ਪੰਜਾਬ ਦੇ ਲੋਕਾਂ ਦੀ ਦਾਰੂ ਪੀਤੀ ਹੋਈ ਹੈ। ਚਲੋ ਜੋ ਵੀ ਕੰਮ ਕੀਤਾ ਹੈ, ਦਾਰੂ ਪੀਤੀ ਹੋਈ ਹੈ ਨਾ, ਪੰਜਾਬ ਦੇ ਲੋਕਾਂ ਨੇ ਪੀਤੀ ਸੀ, ਤੇ ਉਹਨਾਂ ਦਾ ਫਰਜ਼ ਤਾਂ ਬਣਦਾ ਸੀ ਵੀ ਜਿਹੜੀ ਐਕਸਾਈਜ਼ ਉੱਥੇ ਇਕੱਠੀ ਹੋਈ ਹੈ ਉਹਨਾਂ ਤੇ ਲੱਗੇ। ਫਿਰ ਉਹਦੇ ਨਾਲ ਇਹ ਵੀ ਨਹੀਂ ਹੁੰਦਾ ਵੀ ਝੂਠੀ ਤੁਸੀਂ ਉਹ ਦੂਜੀਆਂ ਬਣਾਉਂਦੇ ਹੋ ਜਿਹਦੇ ਨਾਲ ਲੋਕ ਮਰਦੇ ਆ। ਮੈਂ ਕਹਿੰਦੀ ਹਾਂ ਤੁਸੀਂ ਬਿਮਾਰੀ ਤੇ ਕਿਆ ਚੱਕ ਕੇ ਖੋਲਤੇ ਝੂਠੇ ਝੂਠੇ ਉਹ ਕਲੀਨਿਕਸ, ਇੱਥੇ ਕਿਹੜਾ ਕਲੀਨਿਕ ਦੱਸੋ ਜਿਹੜਾ ਚੱਲਦਾ। ਹੁਣ ਮੇਨ ਮੇਨ ਮੁੱਦਾ ਅੱਜ ਸਾਡਾ ਸਿਰਫ ਇੱਥੇ ਹੀ ਸਟੈਂਡ ਕਰਦਾ ਹੈ ਵੀ ਜੇ ਤੁਹਾਨੂੰ ਅਸੀਂ ਇੱਕ ਬੂਥ ਦੀ ਡਿਟੇਲ ਦੇ ਰਹੇ ਹਾਂ ਜਿੱਥੇ ਮਰੇ ਹੋਏ ਬੰਦੇ, ਜਿਹੜੇ ਬੰਦੇ ਐਨ ਆਰ ਆਈਜ਼ ਵਾਪਸ ਨਹੀਂ ਆਏ, ਮਰੇ ਹੋਏ ਬੰਦਿਆਂ ਦੇ ਪਰਿਵਾਰਾਂ ਨੂੰ ਮਿਲਾ ਰਹੇ ਹਾਂ, ਸਰਟੀਫਿਕੇਟ ਦਿਖਾ ਰਹੇ ਹਾਂ, ਉਹਨਾਂ ਦੀਆਂ ਵੋਟਾਂ ਦੀ ਦਿਖਾ ਰਹੇ ਹਾਂ। ਇਹ ਆ ਉਹਨਾਂ ਦੀਆਂ ਯੈਲੋ ਮਾਰਕ ਕੀਤੀਆਂ ਹੋਈਆਂ ਵੋਟਾਂ ਨੇ ਜਿਹੜੀਆਂ ਉਹ ਪਾ ਕੇ ਗਏ ਨੇ।
ਇਹ ਪ੍ਰੈਜ਼ਾਈਡਿੰਗ ਅਫਸਰ ਦੀ ਲਿਸਟ ਹੈ।
ਇਹ ਇਹ ਪ੍ਰੈਜ਼ਾਈਡਿੰਗ ਅਫਸਰ ਦੀ ਲਿਸਟ ਹੈ, ਕੋਈ ਸਾਡੀ ਸਾਡੀ ਲਿਸਟ ਨਹੀਂ ਹੈ। ਇਹ ਇਹ ਸਾਨੂੰ ਬਹੁਤ ਮਿਹਨਤ ਲੱਗੀ ਹੈ ਹਰ ਘਰ ਜਾ ਕੇ ਪਤਾ ਕਰਨ ਦੀ ਵੀ ਇਹ ਫੈਮਿਲੀ 'ਚ ਕੀ ਨਹੀਂ ਸੀਗਾ। ਇਹ
ਜ਼ਰੂਰੀ ਥੋੜੀ ਹੈ ਕਿ ਇਹ।